ਪੈਮਾਨ ਨਾਨਕ ਜਿਸਨੋ ਲਗਾ ਤਿਸ ਮਿਲੇ ਲਗਾ ਸੋ ਪਰਵਾਨ। ਮਹੱਲਾ ਦੂਜਾ।
ਨਾਨਕਾ ਤੇ ਮੁਖ ਉਜਲੇ ਕਿਤ ਸੱਚੇ ਦਰਬਾਰ। ਪੌੜੀ ਸਭ ਕੋ ਆਖੇ ਆਪਣਾ, ਨਾਲ ਨ ਲੁਜੀਐ, ਨਾਲ ਨ ਲੁਜੀਐ, ਨਾਲ ਨ ਲੁਜੀਐ।
ਪੌੜੀ ਸਭ ਕੋ ਆਖੇ ਆਪਣਾ, ਜਿਸ ਨਾਹੀ ਸੋ ਚੁਣ ਕੱਢੀਐ।
ਪਿੰਡਾ ਕੋਏ ਸੁੱਚੇ ਸਹੀ ਨਾਨਕਾ, ਜਿਨ ਮਨ ਵਸਿਆ ਸੋਇ। ਪੌੜੀ ਤੋਇ ਪੁਰਾਣ ਕੌਣ ਹੋਏ। ਹਰ ਰੰਗੀ ਕਰਮ ਸਵਾਰਿਆ, ਕੋਠੇ ਮੰਡਲ ਮਾੜੀਆਂ ਲਾਏ ਬੈਠੇ ਕਰ ਪਸਾਰਿਆ। ਜੀਵ ਕਰਮ ਭਾਵਦੇ ਹਰ ਪੂਜਨ ਨਾਹੀ ਹਾਰਿਆ, ਕਰਮ ਕਰਮ ਸਵਾਰਿਆ।
ਕੀ ਹੱਥ ਸਵਾਰਿਆ। ਕੋਠੇ ਮੰਡਲ ਮਾੜੀਆਂ ਲਾਏ ਬੈਠੇ ਕਰ ਪਾਸਾਰਿਆ। ਚੀਤ ਕਰਨ ਮਨ ਭਾਵਦੇ ਹਰ ਪੂਜਨ ਨਾਹੀ ਹਾਰਿਆ। ਸਰਵ ਮਾਇ ਪਾਇਆ ਵੇਖ ਮੈਂ ਲਗ ਪਰਮ ਵਿਸਾਰਿਆ। ਜਰਾਈ ਜੋਬਨ ਹਾਰਿਆ, ਜਰਾਈ ਜੋਬਨ ਹਾਰਿਆ।
ਜਿਥੇ ਜਾਏ ਬਹੇ ਮੇਰਾ ਸਤ ਗੁਰੂ ਸੋ ਥਾਨ ਸੁਹਾਵਾ। ਰਾਮ ਰਾਜੇ ਗੁਰ ਸਿੱਖੀ ਸੋ ਥਾਨ ਪਾਲਿਆ ਲੈ ਗੁਰਮੁਖ ਲਾਵਾ, ਗੁਰਮੁਖ ਲਾਵਾ। ਗੁਰ ਸਿੱਖਾਂ ਕੀ ਘਾਲ ਆਏ ਪਈ ਜਿਨ ਹਰਿ ਨਾਮ ਧਿਆਵਾ, ਨਾਮ ਧਿਆਵਾ। ਜਿਨ ਨਾਨਕ ਸਤਿਗੁਰ ਪੂਜਿਆ, ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰਿ ਪੂਜ ਕਰਾਵਾ, ਪੂਜ ਕਰਾਵਾ। ਵਾਹਿਗੁਰੂ।
ਲੋਕ ਮਹਲਾ ਪਹਿਲਾ। ਜੇਕਰ ਸੂਤਕ ਮੰਨੀਏ ਸਭ ਤੇ ਸੂਤਕ ਹੋਏ। ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ। ਜੇਤੇ ਦਾਣੇ ਅੰਨ ਕੀਜੀ ਜਾਂ ਬਾਤ ਨ ਕੋਏ। ਪਹਿਲਾ ਪਾਣੀ ਜੀਆ ਤੇ ਤਰਿਆ ਸਭ ਕੋਏ। ਸੂਤਕ ਕਿਉ ਕਰ ਰਖੀਐ, ਸੂਤਕ ਪਾਣੀ ਰਸੋਈ। ਨਾਨਕ ਸੂਤਕ ਨਾ ਉਤਰੇ, ਗਿਆਨ ਉਤਾਰੇ ਸੋਈ। ਮਹਲਾ ਪਹਿਲਾ।
ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ। ਆਖੀ ਸੂਤਕ ਵੇਖਣਾ ਪਰਤਰੈ ਪਰਤਨ ਰੂਪ। ਕੰਨੀ ਸੂਤਕ ਕੰਨ ਪੈ ਲਾਇਤ ਬਾਰੀ ਖਾਏ। ਨਾਨਕ ਹੰਸਾ ਆਦਮੀ ਬੱਧੇ ਜਮਪੁਰ ਜਾਏ। ਮਹਲਾ ਪਹਿਲਾ।
ਸਭੋ ਸੂਤਕ ਭਰਮ ਹੈ, ਦੂਜੇ ਲੱਗੇ ਜਾਏ। ਜੰਮਣ ਮਰਨਾ ਹੁਕਮੈ ਭਾਵੇਂ ਆਵੇ ਜਾਏ।
ਖਾਣਾ ਪੀਣਾ ਪਵਿੱਤਰ ਹੈ ਤੀਰਥ ਸੁਖਾਇ। ਨਾਨਕ ਜਿਨ ਗੁਰਮੁਖ ਬੂਝਿਆ ਤਿਨਾ ਸੂਤਕ ਨਾਇ। ਪੌੜੀ ਸਤਿਗੁਰੂ ਵੱਡਾ ਕਰ ਸਲਾਈਐ।
ਜਿਸ ਵਿੱਚ
ਨੀਆਂ ਵਡਿਆਈਆਂ ਸਭ ਮਿਲੇ ਨਦਰੀ ਆਈਆਂ। ਜਾਂ ਤਿਸ ਭਾਣਾ ਕਾ ਮਨ ਵਸਾਈਆ। ਕਰ ਹੁਕਮ ਵਿੱਚੋਂ ਮਾਰ ਵੱਡੀਆਂ ਗੁਰਿਆਈਆਂ।
ਅਬ ਕਰ
ਸਹਿ ਤੁਠੈ ਨੌ ਨਿਧ ਪਾਈਆਂ, ਨੌ ਨਿਧ ਪਾਈਆਂ, ਨੌ ਨਿਧ ਪਾਈਆਂ।
ਪੌੜੀ ਸਤਿਗੁਰੂ।
ਸ਼ਲੋਕ ਮਹਲਾ ਦੂਜਾ।